Nabha ਬਲਾਕ ਦੇ ਪਿੰਡ ਪਹਾੜਪੁਰ ਦੀ ਪੰਚਾਇਤ ਦੇ 7 ਮੈਂਬਰਾਂ ਨੇ Congress ਨੂੰ ਅਲਵਿਦਾ ਕਹਿ ਕੇ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਹਲਕਾ ਵਿਧਾਇਕ Dev Mann ਨੇ ਪੰਚਾਇਤ ਮੈਂਬਰਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਮੌਕੇ ਤੇ ਵਿਧਾਇਕ Dev Mann ਨੇ 40 ਲੱਖ ਰੁਪਏ ਦੀ ਲਾਗਤ ਨਾਲ ਨਵੇਂ ਬਣਨ ਜਾ ਰਹੇ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਹੈ ਅਤੇ ਪਿੰਡ ਦੇ ਵਿਕਾਸ ਲਈ 8.5 ਲੱਖ ਰੁਪਏ ਦਿੱਤੇ ਹਨ।
ਮੈਨੂੰ ਇਹ ਦੱਸਦਿਆਂ ਖੁਸ਼ੀ ਆ ਕਿ ਵਿਧਾਨ ਸਭਾ Nabha ਦੇ ਪਿੰਡ ਪਹਾੜਪੁਰ ਦੇ ਵਿੱਚ ਸਮੁੱਚੀ ਪੰਚਾਇਤ, ਜਿਹਦੇ ਵਿੱਚ ਰੁਪਿੰਦਰ ਕੌਰ ਜੀ ਸਰਪੰਚ ਨੇ, ਆਲਰੇਡੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀਗੇ ਜੀ। ਇਹਨਾਂ ਨੂੰ ਛੱਡ ਕੇ ਜਿਹੜੇ ਪੰਚਾਇਤ ਮੈਂਬਰ ਨੇ ਜੀ 7, ਜਿਹਦੇ ਵਿੱਚ ਸਰਬਜੀਤ ਕੌਰ, ਪ੍ਰੇਮ ਸਿੰਘ ਜੀ, ਗੁਰਦਾਸ ਸਿੰਘ ਜੀ, ਭੀਮ ਖਾਨ, ਸਰਵਣ ਸਿੰਘ ਜੀ, ਕਿਰਨਾ ਕੌਰ ਤੇ ਮਨਦੀਪ ਕੌਰ, ਇਹ Congress ਪਾਰਟੀ ਵੱਲੋਂ ਸੀਗੇ ਸਾਰੇ। ਤੇ ਇਹ ਸਾਰੇ Congress ਪਾਰਟੀ ਨੂੰ ਛੱਡ ਕੇ ਤੇ ਸ਼ਾਇਦ ਇੱਕ ਅੱਧਾ ਕੋਈ ਅਕਾਲੀ ਦਲ ਦਾ ਜੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਕਾਰਨ ਉਹਦਾ ਇਹ ਹੈ ਕਿ ਅੱਜ ਹੀ ਮੈਂ ਨਾਲ ਦੀ ਨਾਲ ਹੀ 40 ਲੱਖ ਦੀ ਲਾਗਤ ਨਾਲ ਖੇਡ ਗਰਾਊਂਡ ਦਾ ਉਦਘਾਟਨ ਕੀਤਾ, ਜਿਹੜੀ 3 ਏਕੜ ਦੇ ਵਿੱਚ ਬਣੂਗਾ ਜੀ। ਤੇ ਜਿਵੇਂ ਪਿੰਡਾਂ ਦੇ ਵਿੱਚ ਕੰਮ ਹੋ ਰਿਹਾ, ਗਲੀਆਂ ਨਾਲੀਆਂ, 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਆ, ਨੌਕਰੀਆਂ ਮਿਲ ਰਹੀਆਂ, ਤਾਂ ਭਗਵੰਤ ਮਾਨ ਸਾਹਿਬ ਦੀ ਨੀਤੀ ਤੇ ਨੀਅਤ ਨੂੰ ਦੇਖਦੇ ਹੋਏ ਇਹ ਪਰਿਵਾਰ ਜਿਹੜਾ, ਇਹ ਪੰਚਾਇਤਾਂ ਜਿਹੜੀਆਂ ਨੇ, ਤੁਸੀਂ ਸੋ ਕੋਲੋਂ ਸਾਰਾ ਪਿੰਡ ਹੀ ਸ਼ਾਮਲ ਹੋ ਗਿਆ ਜੀ ਤੇ ਉਹ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਸਵਾਗਤ ਕਰਦਾ ਜੀ।
2027 ਦਾ ਮੁੱਢ ਬੰਨਿਆ ਜਾ ਰਿਹਾ।
ਸ਼ੁਰੂ ਹੈ ਜੀ, ਤੁਹਾਨੂੰ ਤੇ ਅੱਗੇ ਬਹੁਤ ਜੁਆਇਨਿੰਗਾਂ ਨੇ ਜੀ, ਬਹੁਤ ਜੁਆਇਨਿੰਗਾਂ ਨੇ, ਕਿਉਂਕਿ ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਿਸਟਮ ਕੀ ਚੱਲ ਰਿਹਾ। Congress ਦਾ ਕੋਈ ਸਿਰ ਪੈਰ ਹੈ ਨਹੀਂ ਜੀ। ਔਰ ਜਿਵੇਂ ਪਹਿਲਾਂ ਰਹੇ ਨੇ ਧਰਮਸੋਤ ਹੋਰੀ ਮਿਨਿਸਟਰ ਰਹੇ ਆ, ਉਹਨਾਂ ਤੇ ਸੀਰੀਅਸ ਐਲੀਗੇਸ਼ਨ ਨੇ, ਕੋਰਟ ਦੇ ਵਿੱਚ ਟਰਾਇਲ ਚੱਲ ਰਿਹਾ। ਤੇ ਹੋਰ ਜੇ ਕੋਈ ਭਰਾ ਸਾਡਾ ਕੋਈ ਕੋਸ਼ਿਸ਼ ਕਰਦਾ ਜੀ ਬਾਹਰੋਂ ਆ ਕੇ, ਤੇ ਉਹਨੂੰ ਉਹ ਗੱਲ ਨਹੀਂ ਬਣਦੀ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਮੈਂ 2016 ਦਾ Nabha ਹਲਕੇ ਦੇ ਵਿੱਚ ਆਇਆ, ਮੈਂ ਇੱਥੇ ਹੀ ਰਹਿਣਾ ਜੀ, ਉਰੇ ਮੇਰਾ ਘਰ ਹੈ, ਕਿਰਾਏ ਦਾ ਮਕਾਨ ਹੈ, ਮੈਂ ਉੱਥੇ ਹੀ ਰਹਿਣਾ। ਪਰ ਮੈਂ ਹਮੇਸ਼ਾ ਹੀ ਅਵੇਲੇਬਲ ਹਾਂ 24 ਘੰਟੇ। ਮੇਰੇ ਘਰੇ ਆ ਜਾਓ, ਆਫਿਸ ਖੋਲ੍ਹਿਆ ਹੈ ਸੰਗਤ ਵਾਸਤੇ, ਪਾਸੋਂ ਆਫਿਸ ਖੋਲ੍ਹਿਆ ਹੋਇਆ ਜੀ। ਪੂਰੇ ਹਲਕੇ ਦੇ ਲੋਕ ਜਿਹੜੇ ਆ ਆਫਿਸ ਦੇ ਵਿੱਚ ਆਉਂਦੇ ਆ, ਆਪਣੇ ਕੰਮ ਕਾਰ ਕਰਾਉਂਦੇ ਆ। ਔਰ ਇੱਕ ਜਿਹੜਾ ਐਕਸੈਸ ਆ ਬੜਾ ਈਜ਼ੀ ਹੈ ਜੀ, ਮਿਲਣਾ ਜਾਣੀ ਕਿ ਬਹੁਤ ਈਜ਼ੀ ਹੈ ਮੈਨੂੰ। ਤੁਸੀਂ ਭਾਵੇਂ 10 ਮਿੰਟ 'ਚ ਕਹੋ, 10 ਮਿੰਟ 'ਚ ਆਪਾਂ ਮਿਲ ਲਾਂਗੇ ਜੀ। ਕਦੇ ਕੋਈ ਇਸ ਤਰ੍ਹਾਂ ਦਾ ਨਹੀਂ ਰੱਖਿਆ ਕਿ ਜੀ ਮੈਂ MLA ਹਾਂ, ਮੈਨੂੰ ਕੋਈ ਮਿਲ ਨਹੀਂ ਸਕਦਾ, ਕਿਉਂਕਿ ਮੈਂ ਹਰ ਇੱਕ ਦਾ ਦਰਦ ਨੂੰ ਆਪਣਾ ਦਰਦ ਮਹਿਸੂਸ ਕਰਦਾ। ਔਰ ਜਿੰਨੇ ਵੀ ਕੰਮ ਹੋ ਰਹੇ ਆ ਪਿੰਡਾਂ 'ਚ, ਹੁਣ 42 ਸੜਕਾਂ ਦੇ ਉਦਘਾਟਨ ਕਰ ਰਹੇ ਹਾਂ, 28 ਸੜਕਾਂ ਨਵੀਆਂ ਹੋਰ ਭੇਜਤੀਆਂ, 27 ਖੇਡ ਗਰਾਊਂਡ ਬਣ ਰਹੇ ਆ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ। ਔਰ ਅਸੀਂ ਹੁਣ ਸੀਚੇਵਾਲ ਮਾਡਲ ਜਿਹੜਾ ਜੀ, ਉਹਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਿਆਰ ਹੋ ਗਿਆ ਕੰਮ, ਉਹਦੇ ਅਸੀਂ ਉਦਘਾਟਨ ਕਰਨੇ ਆ। ਔਰ ਸਕੂਲਾਂ ਦੇ ਵਿੱਚ ਕੰਮ ਚੱਲ ਰਿਹਾ, ਹਸਪੀਟਲ ਛੋਟੇ ਜਿਹੜੇ ਆ ਜਾਂ ਜਿਹਨੂੰ ਆਪਾਂ ਨਰਸਰੀ ਕਹਿ ਦਿੰਦੇ ਹਾਂ, ਉਹਦੇ ਵਿੱਚ ਵੀ ਕੰਮ ਚੱਲ ਰਿਹਾ, ਮੁਹੱਲਾ ਕਲੀਨਿਕ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ। ਬਹੁਤ ਸਾਰੇ ਕੰਮ ਜਿਹੜੇ ਹਲਕੇ ਦੇ ਵਿੱਚ ਚੱਲ ਰਹੇ ਆ। ਔਰ ਇਹੀ ਕਾਰਨ ਹੈ ਕਿ ਸੰਗਤ ਜਿਹੜੀ ਆ, ਦੇਖੋ ਮੈਂ ਅਕਸਰ ਇੱਕ ਗੱਲ ਕਹਿਣਾ ਕਿ ਖਲਕਤ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੁੰਦੀ ਹੈ, ਲੋਕਾਂ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੁੰਦੀ ਹੈ ਜੀ। ਪੋਲਿਟਿਕਸ ਬਦਲ ਗਈ, ਪੜ੍ਹੇ ਲਿਖੇ ਆ, ਮੈਂ ਹੁਣ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪੜ੍ਹੇ ਲਿਖੇ ਆ, ਇੰਗਲਿਸ਼ ਆਉਂਦੀ ਹੈ, ਹਿੰਦੀ ਆਉਂਦੀ ਹੈ, ਪੰਜਾਬੀ ਆਉਂਦੀ ਹੈ, ਆਫਿਸਰ ਨਾਲ ਗੱਲ ਕਿਵੇਂ ਕਰਨੀ ਹੈ, ਕਿਵੇਂ ਕੰਮ ਕਰਾਉਣਾ, ਕਿਹੜਾ ਉਹਦਾ ਤਰੀਕਾ ਕੰਮ ਕਰਾਉਣ ਦਾ, ਉਹ ਹਰ ਚੀਜ਼ ਦੀ ਸਮਝ ਹੈ ਜੀ, ਨੌਲੇਜ ਹੈ ਜੀ। ਉਹਦੇ ਲਈ ਸੋਚੀਦਾ, ਪ੍ਰੋਪਰ ਬੈਕਅਪ ਤੇ ਆਫਿਸ ਰੱਖਿਆ, ਸਾਡੀ ਆਲਰੇਡੀ ਟੀਮ ਹੈ ਜਿਹੜੀ ਪ੍ਰੋਪਰ ਸਾਰਾ ਕੰਮ ਕਰਦੀ ਹੈ। ਸੋ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਰਾਜਨੀਤੀ ਦਾ ਜਿਹੜਾ ਇੱਕ ਨਵਾਂ ਦੌਰ ਸ਼ੁਰੂ ਕੀਤਾ ਭਗਵੰਤ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਨੇ, ਉਹਦੇ ਤਹਿਤ ਰਹਿ ਕੇ ਕੰਮ ਕਰ ਰਹੇ ਹਾਂ। ਜਿਹੜੇ ਬੰਦੇ ਗਰੀਬਾਂ ਦੇ ਗਰੀਬ ਬੱਚਿਆਂ ਦਾ ਵਜ਼ੀਫਾ ਖਾ ਗਏ ਹੋਣ ਜੀ, ਹੁਣ ਉਹ ਫੇਰ ਦੁਬਾਰਾ ਘੁੰਮਦੇ ਫਿਰਦੇ ਆ ਵੀ ਸ਼ਾਇਦ ਸਾਡਾ ਕੁਝ ਬਣ ਜਾਵੇ ਨਾ, ਲੋਕ ਸਿਆਣੇ ਨੇ। ਸੋ ਇਹ ਫਰਕ ਆ ਵੱਡਾ, ਰਾਜਨੀਤੀ ਦਾ ਸਿਨੈਰੀਓ ਚੇਂਜ ਹੋ ਗਿਆ। ਇਹ ਤਾਂ ਤੁਸੀਂ ਦੇਖਿਓ ਨਹੀਂ, ਜਦੋਂ ਬਣੇ ਨੇ ਮੰਤਰੀ ਸਾਹਿਬ, ਇੱਕ ਵੀਡੀਓ ਜੀ, ਇੱਕ ਪ੍ਰਿੰਸੀਪਲ ਨੂੰ ਕਹਿੰਦੇ you suspended, ਹਨਾ, ਉਹ ਕਿਉਂ ਵੀ ਮੇਰਾ ਨਾਂ ਥੱਲੇ ਕਿਉਂ ਲਿਖਿਆ, ਮੇਰਾ ਨਾਂ ਉੱਪਰ ਲਿਖਣਾ ਸੀ। ਪ੍ਰਿੰਸੀਪਲ ਪੜ੍ਹ ਲਿਖ ਕੇ ਬਣੇ ਨੇ ਜੀ। ਜੇ ਕਿਸੇ ਸਮਾਜ ਸੇਵੀ ਨੇ ਕੋਈ ਬਿਲਡਿੰਗ ਬਣਾਉਣ ਵਾਸਤੇ ਪੈਸੇ ਦਿੱਤੇ ਨੇ, ਉਹਦਾ ਨਾਂ ਉੱਪਰ ਲਿਖਿਆ ਗਿਆ ਤਾਂ ਕੀ ਗੁਨਾਹ ਹੋ ਗਿਆ ਜੀ? ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਮਾਨਸਿਕਤਾ ਨੂੰ ਦਰਸਾਉਂਦੀਆਂ ਨੇ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਮੇਰੇ ਨਗਰ ਨਿਵਾਸੀਆਂ ਦਾ ਅਤੇ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਨੂੰ 40 ਲੱਖ ਦਾ ਗਰਾਊਂਡ ਸਾਡੇ ਪਿੰਡ ਨੂੰ ਦਿੱਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਉਪਰੰਤ ਗੁਰਦੇਵ ਸਿੰਘ Dev Mann, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਗਰਾਊਂਡ ਦਾ ਕੰਮ ਨੇਪਰੇ ਚੜ੍ਹੂਗਾ, ਉਹਨਾਂ ਦੇ ਅਸੀਂ ਅਤੀ ਧੰਨਵਾਦੀ ਹਾਂ। ਅਤੇ ਸਾਡੇ ਵੀਰ ਤਜਿੰਦਰ ਸਿੰਘ ਖਹਿਰਾ ਜੀ ਅਤੇ ਧਰਮਿੰਦਰ ਸਿੰਘ ਸੁੱਖੇਵਾਲ, ਉਹਨਾਂ ਦੇ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ। ਅਤੇ ਬਾਕੀ ਪੂਰੀ ਪੰਚਾਇਤ ਸਾਰੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਆ ਸਾਡੀ। ਪਹਿਲਾਂ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਹੀ ਜੁੜੇ ਹੋਏ ਸੀ, ਜੋ ਮੈਂਬਰ ਰਹਿੰਦੇ ਵੀ ਸੀ ਉਹ ਵੀ ਹੁਣ ਸਾਰੇ ਆਮ ਆਦਮੀ ਪਾਰਟੀ 'ਚ ਆ ਗਏ ਅਤੇ ਪੂਰਾ ਨਗਰ ਹੀ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ। ਅਤੇ ਅਸੀਂ ਅੱਗੇ ਵੀ ਹੋਰ ਵੀ ਜੋ ਸਾਡੀਆਂ ਡਿਮਾਂਡਾਂ ਨੇ MLA ਸਾਹਿਬ ਨੂੰ ਦੱਸੀਆਂ ਨੇ, ਆਮ ਲੋਕਾਂ ਨੇ ਵੀ ਦੱਸੀਆਂ ਨੇ, ਸਾਰਿਆਂ ਦੀਆਂ MLA ਸਾਹਿਬ ਨੇ ਗੱਲਾਂ ਬਾਤਾਂ ਸੁਣੀਆਂ ਨੇ ਅਤੇ ਭਰੋਸਾ ਦਿਵਾਇਆ ਵੀ ਇਹਨਾਂ ਦੇ ਸਾਰਿਆਂ ਦੇ ਕੰਮ ਸਿਰੇ ਚੜ੍ਹਾਏ ਜਾਣਗੇ। ਅਤੇ ਅਸੀਂ ਸਰਪੰਚ ਹੋਣ ਦੇ ਨਾਤੇ ਇਹ ਕੰਮ ਪਹਿਲ ਦੇ ਆਧਾਰ 'ਤੇ ਜੋ ਵੀ ਕੰਮ ਹੋਊਗਾ ਅਸੀਂ ਸਾਰਾ ਲੈ ਕੇ MLA ਸਾਹਿਬ ਕੋਲ ਜਾਵਾਂਗੇ ਅਤੇ ਉਹ ਖਿੜੇ ਮੱਥੇ ਸਾਡੇ ਸਾਰੇ ਕੰਮ ਕਰਾ ਕੇ ਦੇਣਗੇ। ਧੰਨਵਾਦ ਜੀ।
ਕਿਹੜੀ ਪਾਰਟੀ ਵਿੱਚ ਪਹਿਲਾਂ ਤੁਸੀਂ?
ਪਹਿਲਾਂ ਅਸੀਂ Congress ਵਿੱਚ ਸੀਗੇ।
ਕੀ ਹੋਇਆ ਵੀ ਜਿਹੜਾ ਤੁਸੀਂ Congress ਨੂੰ ਛੱਡ ਕੇ ਹੁਣ ਆਪ ਪਾਰਟੀ ਵਿੱਚ ਸ਼ਾਮਲ ਹੋ?
ਦੇਖੋ ਜੀ, ਅਸੀਂ ਦੇਖਦੇ ਹਾਂ ਵੀ ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ। ਪਹਿਲ ਸਾਡਾ ਪਿੰਡ ਹੈ ਜੀ। ਜੇ ਸਾਡੇ ਪਿੰਡ ਦੇ ਵਿੱਚ ਕੋਈ ਵਧੀਆ ਡਿਵੈਲਪਮੈਂਟ ਹੋ ਰਹੀ ਹੈ ਤਾਂ ਸਾਨੂੰ ਇਸ ਤੋਂ ਉੱਪਰ ਹੋਰ ਕੀ ਚਾਹੀਦਾ। ਅਤੇ ਅਸੀਂ ਕੰਮਾਂ ਨੂੰ ਦੇਖਦੇ ਹੋਏ ਬਸ ਪਾਰਟੀ ਵਿੱਚ ਸ਼ਾਮਲ ਹੋਏ ਹਾਂ ਜੀ।
ਅੱਜ ਕੀ ਅਨਾਉਂਸ ਕੀਤਾ?
ਅੱਜ ਉਹਨਾਂ ਨੇ ਖੇਡ ਗਰਾਊਂਡ ਦਾ ਅਨਾਉਂਸ ਕੀਤਾ ਜੀ ਅਤੇ ਇੱਕ ਸੀਵਰੇਜ ਦੇ ਪ੍ਰਬੰਧ ਲਈ 3 ਲੱਖ ਰੁਪਈਆ ਅਨਾਉਂਸ ਕੀਤਾ ਜੀ। ਅਤੇ ਬਾਕੀ ਹੋਰ ਵੀ ਛੋਟੇ ਛੋਟੇ ਕੰਮ ਨੇ, ਸਟਰੀਟ ਲਾਈਟਾਂ ਲਈ ਉਹਨਾਂ ਨੇ 3,20,000 ਸਮਥਿੰਗ ਅਨਾਉਂਸ ਕੀਤਾ ਜੀ।
ਪਹਿਲਾਂ ਕਦੇ ਨਹੀਂ ਹੋਇਆ?
ਨਹੀਂ, ਪਹਿਲਾਂ ਸਾਡੇ ਇਹ ਕੰਮਾਂ ਦੀ ਸਾਨੂੰ ਬਹੁਤ ਜ਼ਰੂਰਤ ਸੀ। ਇੱਕ ਦੋ ਚੀਜ਼ਾਂ ਹੋਰ ਨੇ, ਉਹ ਅਸੀਂ ਮਾਨ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਅਸੀਂ ਚਾਹੁੰਦੇ ਹਾਂ ਵੀ ਉਹ ਵੀ ਹੋਣ ਜੀ।
ਤੁਹਾਡੇ ਨਾਲ ਹੋਰ ਕਿੰਨੇ ਜਣੇ ਸ਼ਾਮਲ ਹੋਏ?
ਸਾਡੇ ਨਾਲ ਸਾਡੇ ਪਰਿਵਾਰ ਜੁੜੇ ਹੋਏ ਨੇ ਜੀ, ਸਾਰਾ ਪਿੰਡ ਹੀ ਜੁੜਿਆ ਹੋਇਆ ਜੀ। ਦੇਖੋ, ਸਾਰੀ ਪੰਚਾਇਤ ਜਦੋਂ ਸ਼ਾਮਲ ਹੋ ਗਈ, ਫਿਰ ਪੰਚਾਇਤ ਦੇ ਵਿੱਚ ਸਾਰਾ ਪਿੰਡ ਹੀ ਆ ਗਿਆ ਜੀ।
7 ਮੈਂਬਰ ਨੇ ਟੋਟਲ?
ਟੋਟਲ 7 ਮੈਂਬਰ ਨੇ ਜੀ, ਸਰਪੰਚ ਸਾਹਿਬ ਨੇ ਜੀ। ਅਸੀਂ ਸਾਰੇ ਹੁਣ ਸਾਰਾ ਪਿੰਡ ਹੀ ਆਮ ਆਦਮੀ ਪਾਰਟੀ ਦੀ ਝੋਲੀ ਪੈ ਗਿਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।